ਹੁਣ ਜਦੋਂ ਜਨਮ ਹੁੰਦਾ ਬੱਚੇ ਦਾ, ਤੇ ਜਨਮ ਬੰਦੇ ਦੇ ਹੱਥ ਵਿੱਚ ਹੈ ਵੀ ਮੈਂ ਅਮੀਰ ਘਰ 'ਚ ਲੈਣਾ ਕਿ ਗਰੀਬ ਘਰ 'ਚ ਲੈਣਾ? ਦੱਸੋ ਤੁਸੀਂ। ਕਰਮਾਂ ਦੇ ਨਾਲ ਹੀ ਮਿਲਦਾ ਨਾ, ਕਿਹੜੇ ਦੇਸ਼ ਵਿੱਚ ਲੈਣਾ, ਕਿਹੜੀ ਧਰਤੀ ਤੇ ਲੈਣਾ, ਕਿਹੜੇ ਪਰਿਵਾਰ 'ਚ ਲੈਣਾ, ਸਾਰਾ ਕੁਝ ਮੁਕੱਰਰ ਹੈ ਨਾ ਪ੍ਰਮਾਤਮਾ ਵੱਲੋਂ। ਨਾ ਜਨਮ ਹੱਥ 'ਚ ਹੈ, ਨਾ ਮੌਤ ਹੱਥ 'ਚ ਹੈ। ਇਹ ਜੀਵਨ ਵਿੱਚ ਜੋ ਅਸੀਂ ਕਰਦੇ ਹਾਂ ਨਾ, ਕੁਝ ਪਰਸੈਂਟ ਸਾਡੇ ਹੱਥ 'ਚ ਹੈ। ਹੁਣ ਜੇ ਅਸੀਂ ਸਾਰਾ ਕੁਝ ਪਰਮਾਤਮਾ ਤੇ ਸੁੱਟ ਦਾਂਗੇ ਨਾ, ਫਿਰ ਤੇ ਅਸੀਂ ਮੁਕਤ ਹੋ ਗਏ, ਬਿਲਕੁਲ ਬੰਦਾ ਮੁਕਤ ਹੋ ਜਾਏਗਾ ਵੀ ਜੇ ਬੁਰਾ ਵੀ ਕਰਤਾ ਤੇ ਕਹਿ ਦੇਗਾ ਵੀ ਪਰਮਾਤਮਾ ਨੇ ਕਰਾਇਆ। ਜੇ ਕਿਸੇ ਦਾ ਮਰਡਰ ਵੀ ਕਰਤਾ ਫਿਰ ਤੇ ਕੋਰਟ 'ਚ ਕਹੇਗਾ ਵੀ ਪਰਮਾਤਮਾ ਨੇ ਕਰਾਇਆ। ਕਿ ਜੱਜ ਉਸ ਗੱਲ ਨੂੰ ਮੰਨੇਗਾ? ਨਹੀਂ ਨਹੀਂ, ਕੁਝ ਤੇਰੇ ਹੱਥ ਵਿੱਚ ਸੀ, ਜੋ ਤੂੰ ਗਲਤ ਕੀਤਾ ਉਹ ਤੂੰ ਰੋਕ ਸਕਦਾ ਸੀ ਕਰਨ ਤੋਂ, ਪਰ ਬਹੁਤ ਕੁਝ ਪਰਮਾਤਮਾ ਦੇ ਹੱਥ ਵਿੱਚ ਵੀ ਹੈ, ਕੁਝ ਪ੍ਰਤੀਸ਼ਤ ਬੰਦੇ ਦੇ ਹੱਥ ਵਿੱਚ ਹੁੰਦਾ ਹੈ। ਅਰਜ਼ ਕਰ ਰਿਹਾ ਸੀ ਕਿ ਅੱਜ ਬੰਦਾ ਚਿੰਤਾਵਾਂ ਦੀਆਂ ਪੰਡਾਂ ਲੈ ਕੇ ਘੁੰਮਦਾ ਹੈ, ਚਿੰਤਾਵਾਂ ਦਾ ਬੋਝ ਲੈ ਕੇ ਘੁੰਮਦਾ ਹੈ। ਜਿਵੇਂ ਕਹਿੰਦੇ ਨੇ, ਇੱਕ ਵਾਰੀ ਇੱਕ ਨਾ ਰਾਜਾ ਇੱਕ ਰੱਥ ਤੇ ਲੰਘ ਰਿਹਾ ਸੀ ਤੇ ਨਾ ਇੱਕ ਰਾਹ ਵਿੱਚ ਇੱਕ ਭਿਖਾਰੀ, ਇੱਕ ਗਰੀਬ ਬੰਦਾ, ਗਰੀਬੜਾ ਜਿਹਾ ਬੰਦਾ, ਪਾਟੇ ਪੁਰਾਣੇ ਕੱਪੜੇ ਉਹਨੇ ਪਾਏ ਹੋਏ ਨੇ, ਸਿਰ ਤੇ ਉਹਨਾਂ ਨੇ ਇੱਕ ਬੜੀ ਭਾਰੀ ਪੰਡ ਚੁੱਕੀ ਹੋਈ ਹੈ। ਰਾਜੇ ਨੇ ਆਪਣੇ ਸਾਰਥੀ ਨੂੰ ਹੁਕਮ ਕੀਤਾ ਵੀ ਰੱਥ ਰੋਕੋ, ਇਹਨੂੰ ਬਿਠਾ ਲਓ ਵਿਚਾਰੇ ਨੂੰ। ਤਰਸ ਆ ਗਿਆ ਰਾਜੇ ਨੂੰ ਵੀ ਬੜਾ ਵਡੇਰਾ ਜਿਹਾ, ਗਰੀਬੜਾ ਜਿਹਾ, ਤੁਰਿਆ ਜਾਂਦਾ ਨਹੀਂ ਇਹਦੇ ਕੋਲੋਂ, ਭਾਰੀ ਪੰਡ ਚੁੱਕੀ ਹੋਈ ਇਹਨੇ ਸਿਰ ਤੇ। ਰਾਜੇ ਨੇ ਰੱਥ ਰੁਕਵਾਇਆ, ਕਹਿਣ ਲੱਗੇ ਜੀ ਆਓ ਤੁਸੀਂ ਬਹਿ ਜਾਓ ਰੱਥ 'ਚ, ਅਸੀਂ ਵੀ ਅੱਗੇ ਜਾਣਾ, ਤੁਹਾਨੂੰ ਉਤਾਰ ਦਿਆਂਗੇ ਰਾਹ 'ਚ ਜਿੱਥੇ ਤੁਸੀਂ ਜਾਣਾ। ਜਦੋਂ ਬਜ਼ੁਰਗ ਵਿੱਚ ਚੜ੍ਹਿਆ ਤੇ ਜਦੋਂ ਬਹਿ ਗਿਆ ਨਾ, ਤੇ ਪੰਡ ਉਹਨੇ ਹਾਲੇ ਵੀ ਸਿਰ ਤੇ ਚੁੱਕੀ ਹੋਈ ਹੈ। ਰਾਜਾ ਕਹਿਣ ਲੱਗਾ ਵੀ ਆਹ ਪੰਡ ਥੱਲੇ ਧਰ ਦੋ ਬਜ਼ੁਰਗੋ, ਇਹ ਕਾਹਤੋਂ ਹਾਲੇ ਵੀ ਭਾਰ ਸਿਰ ਤੇ ਚੁੱਕਿਆ ਹੋਇਆ? ਤੇ ਉਹ ਬਜ਼ੁਰਗ ਅੱਗੋਂ ਬੜੀ ਨਿਮਰਤਾ 'ਚ ਕਹਿਣ ਲੱਗਾ, ਕਹਿੰਦਾ ਰਾਜਾ ਸਾਹਿਬ ਐਡਾ ਤੁਹਾਡਾ ਧੰਨਵਾਦ ਥੋੜ੍ਹਾ ਵੀ ਤੁਸੀਂ ਮੈਨੂੰ ਬਿਠਾ ਲਿਆ ਰੱਥ ਤੇ, ਹੁਣ ਮੈਂ ਪੰਡ ਦਾ ਭਾਰ ਵੀ ਤੁਹਾਡੇ ਰੱਥ ਤੇ ਪਾ ਦਿਆਂ? ਨਹੀਂ ਨਹੀਂ, ਇਹ ਪੰਡ ਮੈਂ ਤੁਹਾਡੀ ਰੱਥ 'ਚ ਨਹੀਂ ਰੱਖਾਂਗਾ, ਇਹ ਮੈਂ ਆਪਣੇ ਸਿਰ ਤੇ ਚੁੱਕ ਕੇ ਰੱਖਾਂਗਾ। ਰਾਜਾ ਬੜਾ ਹੈਰਾਨ ਹੋਇਆ, ਕਹਿੰਦਾ ਬਜ਼ੁਰਗੋ ਪੰਡ ਭਾਵੇਂ ਸਿਰ ਤੇ ਚੁੱਕ ਲਓ ਜਾਂ ਰੱਥ ਦੇ ਵਿੱਚ ਰੱਖ ਦੋ, ਭਾਰ ਇਹਦੇ ਪਹੀਆਂ ਤੇ ਹੀ ਪੈਣਾ, ਭਾਰ ਇਸ ਰੱਥ ਤੇ ਹੀ ਪੈਣਾ, ਫਿਰ ਐਵੇਂ ਕਾਹਤੋਂ ਬੋਝ ਚੁੱਕਣਾ? ਸਾਧ ਸੰਗਤ ਜੀ, ਕਈ ਤੇ ਅਸੀਂ ਚਿੰਤਾਵਾਂ ਦੀਆਂ ਪੰਡਾਂ ਨਾ ਐਵੇਂ ਲੈ ਕੇ ਘੁੰਮ ਰਹੇ ਹਾਂ। ਪਰਮਾਤਮਾ ਦੇ ਹੱਥ ਵਿੱਚ ਹੈ ਬਹੁਤ ਕੁਛ, ਸਾਡੇ ਹੱਥ ਵਿੱਚ ਹੈ ਮਿਹਨਤ ਕਰਨੀ, ਚੰਗੀ ਮਿਹਨਤ ਕਰਨੀ, ਚੰਗਾ ਸੋਚਣਾ, ਕੋਸ਼ਿਸ਼ ਕਰਨੀ, ਪਰ ਫਲ ਦੀਆਂ ਚਿੰਤਾਵਾਂ ਨਾ ਕਰੋ, ਫਲ ਦਾ ਫਿਕਰ ਨਾ ਕਰੋ ਵੀ ਕਿੰਨਾ ਮਿਲੇਗਾ। ਇਹ ਪੰਡਾਂ ਨਾ ਲੈ ਕੇ ਘੁੰਮਦੇ ਰਹੋ, ਇਹ ਪਰਮਾਤਮਾ ਦੇਵੇਗਾ। ਇਹ ਚਿੰਤਾਵਾਂ ਲੈ ਕੇ ਕਾਹਤੋਂ ਘੁੰਮਣਾ? ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ, ਗੁਰੂ ਤੇਗ ਬਹਾਦਰ ਸਾਹਿਬ ਦਾ ਬਚਨ ਹੈ। ਇਸ ਕਰਕੇ ਇਹ ਇਸ ਗੱਲ ਦੀ ਚਿੰਤਾ ਕਾਹਦੀ ਕਰਨੀ? ਤੁਸੀਂ ਗੌਰ ਕਰਿਓ ਜਰਾ ਆਪਣੇ ਸਰੀਰ ਵੱਲ, ਜਿਹੜੇ ਸਾਡੇ ਸਰੀਰ ਵਿੱਚ ਸਾਹ ਚੱਲ ਰਹੇ ਨੇ, ਕਿ ਸਾਡੀ ਕੋਸ਼ਿਸ਼ ਨਾਲ ਚੱਲ ਰਹੇ ਨੇ? ਜਿਹੜੇ ਅਸੀਂ ਸਾਹ ਲੈਂਦੇ ਹਾਂ, ਸਭ ਤੋਂ ਜ਼ਿਆਦਾ ਬੰਦੇ ਲਈ ਕੀ ਜ਼ਰੂਰੀ ਹੈ? ਸਭ ਤੋਂ ਜ਼ਿਆਦਾ ਬੰਦੇ ਲਈ ਰੋਟੀ ਤੋਂ ਜ਼ਿਆਦਾ, ਸਾਧ ਸੰਗਤ ਜੀ, ਪਾਣੀ ਤੋਂ ਜ਼ਿਆਦਾ, ਇਹਨਾਂ ਸਾਰੀਆਂ ਚੀਜ਼ਾਂ ਤੋਂ ਜ਼ਿਆਦਾ ਜ਼ਰੂਰੀ ਹੈ ਸਾਹ। ਰੋਟੀ ਤੋਂ ਬਿਨਾਂ ਵੀ ਬੰਦਾ ਕੁਝ ਦਿਨ ਕੱਢ ਸਕਦਾ ਹੈ, ਪਾਣੀ ਤੋਂ ਬਿਨਾਂ ਵੀ ਕੁਝ ਸਮਾਂ ਕੱਢ ਸਕਦਾ ਹੈ, ਸਾਹ ਤੋਂ ਬਿਨਾਂ ਤੇ ਅਸੀਂ ਕੁਝ ਸੈਕਿੰਡ ਤੱਕ ਹੀ ਜਿਹੜਾ ਉਹ ਜਿਉਂਦੇ ਰਹਿ ਸਕਦੇ ਹਾਂ। ਬੰਦੇ ਦੇ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰੀ ਚੀਜ਼ ਹੈ ਨਾ, ਉਹ ਸਵਾਸ ਨੇ, ਸਾਹ ਨੇ। ਹੁਣ ਜਿਹੜੇ ਸਾਹ ਨੇ ਕਿ ਸਾਡੀ ਕੋਸ਼ਿਸ਼ ਨਾਲ ਚੱਲ ਰਹੇ ਨੇ? ਕਦੀ ਤੁਸੀਂ ਕੋਸ਼ਿਸ਼ ਕਰਕੇ ਵੇਖਿਓ ਸਲਾ ਸਾਹ ਚਲਾਉਣ ਦੀ ਵੀ ਮੇਰੀ ਕੋਸ਼ਿਸ਼ ਨਾਲ ਚੱਲ ਰਹੇ ਨੇ, ਉਦੋਂ ਹੀ ਸਾਹ ਔਖੇ ਹੋ ਜਾਣਗੇ। ਤੇ ਜਦੋਂ ਬੰਦੇ ਦੇ ਸਾਹ ਔਖੇ ਹੁੰਦੇ ਨੇ ਨਾ, ਕਈ ਵਾਰੀ ਕੋਈ ਪ੍ਰੋਬਲਮ ਹੋ ਜੇ ਸਰੀਰ 'ਚ, ਫਿਰ ਕੋਸ਼ਿਸ਼ ਕੀਤਿਆਂ ਨਹੀਂ ਚੱਲਦੇ, ਫਿਰ ਜ਼ੋਰ ਲਾਇਆ ਨਹੀਂ ਚੱਲਦੇ, ਐਟੋਮੈਟਿਕ ਚੱਲ ਰਹੇ ਨੇ ਨਾ, ਪਰਮਾਤਮਾ ਚਲਾ ਰਿਹਾ ਨਾ। ਸਾਡੇ ਸਰੀਰ ਵਿੱਚ ਬਲੱਡ ਘੁੰਮ ਰਿਹਾ, ਪੂਰੀ ਬੋਡੀ ਵਿੱਚ ਬਲੱਡ ਜਿਹੜਾ ਉਹ ਘੁੰਮ ਰਿਹਾ, ਕਿ ਸਾਡੀ ਕੋਸ਼ਿਸ਼ ਨਾਲ ਘੁੰਮ ਰਿਹਾ? ਕਿ ਅਸੀਂ ਸੋਚਦੇ ਹਾਂ ਕਿ ਹੁਣ ਸਾਡਾ ਹਾਰਟ ਜਿਹੜਾ ਪੂਰੀ ਬੋਡੀ ਵਿੱਚ ਫਲਾਣੀ ਫਲਾਣੀ ਨਾੜ ਵਿੱਚ ਭੇਜੇਗਾ, ਹੁਣ ਦਿਮਾਗ ਨੂੰ ਬਲੱਡ ਭੇਜੇਗਾ, ਹੁਣ ਸਰੀਰ ਵਿੱਚ ਜਿਹੜਾ ਉਹ ਬਲੱਡ ਜਾਏਗਾ? ਨਹੀਂ ਸੰਗਤ ਜੀ, israna sahib ਦੀ ਧਰਤੀ ਤੋਂ ਮਹਾਂਪੁਰਸ਼ ਪਹੁੰਚੇ ਨੇ, ਗਾਜੀਪੁਰ ਦੀ ਸੰਗਤ ਵੱਲੋਂ, ਪਰਿਵਾਰ ਵੱਲੋਂ ਜੀ ਆਇਆਂ ਨੂੰ। ਸਾਧ ਸੰਗਤ ਜੀ, ਅਰਜ਼ ਕਰ ਰਿਹਾ ਸੀ ਕਿ ਜਿਹੜਾ ਸਾਡੇ ਸਰੀਰ ਵਿੱਚ ਬਲੱਡ ਵੀ ਘੁੰਮ ਰਿਹਾ ਹੈ, ਸਾਡੇ ਸਾਹ ਚੱਲ ਰਹੇ ਨੇ, ਸਾਡੀ ਕੋਸ਼ਿਸ਼ ਨਾਲ ਨਹੀਂ ਚੱਲ ਰਹੇ, ਇਹ ਵੀ ਪ੍ਰਮਾਤਮਾ ਦੀ ਬਖਸ਼ਿਸ਼ ਨਾਲ ਹੀ ਚੱਲ ਰਿਹਾ ਨਾ। ਅਸੀਂ ਭੋਜਨ ਖਾਂਦੇ ਹਾਂ, ਸਰੀਰ ਵਿੱਚ ਭੋਜਨ ਜਾਂਦਾ, ਰੋਟੀ ਜਾਂਦੀ ਹੈ, ਕਿ ਸਾਡੀ ਕੋਸ਼ਿਸ਼ ਨਾਲ ਪਚਦੀ ਹੈ? ਤੁਸੀਂ ਕਦੇ ਭੋਜਨ ਛਕ ਕੇ ਬਹਿ ਕੇ ਸੋਚਣ ਲੱਗ ਜਿਓ ਵੀ ਅੱਜ ਭੋਜਨ ਪਚ ਰਿਹਾ, ਹੁਣ ਮੈਂ ਖਾਧਾ, ਇੰਨੇ ਟਾਈਮ ਵਿੱਚ ਪਚ ਜਾਏਗਾ, ਉਦਣ ਹੀ ਨਹੀਂ ਪਚੇਗਾ ਜਿੱਦਣ ਸੋਚਣ ਲੱਗ ਜਾਓਗੇ। ਅਸੀਂ ਨੀਂਦ ਲੈਂਦੇ ਹਾਂ, ਰਾਤ ਨੂੰ ਸੌਂਦੇ ਹਾਂ, ਕਿ ਸਾਡੇ ਸੋਚਣ ਕਰਕੇ ਨੀਂਦ ਆਉਂਦੀ ਹੈ? ਜਿੱਦਣ ਸੋਚਣ ਲੱਗ ਜਾਓਗੇ ਨਾ, ਉਦਣ ਹੀ ਨੀਂਦ ਦਾ ਆਉਣਾ ਔਖਾ ਹੋ ਜਾਏਗਾ। ਸੋਚਣ ਕਰਕੇ ਸਾਡੇ ਜੀਵਨ 'ਚ ਸਾਰਾ ਕੁਝ ਨਹੀਂ ਹੁੰਦਾ। ਨਾ ਸਾਡੇ ਸਾਹ ਸਾਡੇ ਹੱਥ ਵਿੱਚ ਨੇ, ਨਾ ਬਲੱਡ ਦਾ ਘੁੰਮਣਾ ਬੋਡੀ ਵਿੱਚ ਸਾਡੇ ਹੱਥ 'ਚ ਹੈ, ਨਾ ਰੋਟੀ ਦਾ ਪਚਣਾ ਸਾਡੇ ਹੱਥ 'ਚ ਹੈ, ਸਾਧ ਸੰਗਤ ਜੀ, ਨਾ ਨੀਂਦ ਦਾ ਆਉਣਾ ਸਾਡੇ ਹੱਥ 'ਚ ਹੈ। ਲੱਖਾਂ ਲੱਖਾਂ ਲੋਕ ਉਹ ਨੇ ਧਰਤੀ ਤੇ ਜਿਨ੍ਹਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਉਹ ਭਾਵੇਂ ਕੋਸ਼ਿਸ਼ ਵੀ ਕਰਦੇ ਰਹਿਣ, ਮੰਜੇ ਤੇ ਪਏ ਰਹਿਣ, ਭਾਵੇਂ ਜ਼ੋਰ ਲਾਉਣ ਲਾਉਣ ਵੀ ਵੀ ਹਾਂ ਮੈਂ ਮੈਨੂੰ ਕਿਸੇ ਤਰੀਕੇ ਨੀਂਦ ਆ ਜਾਏ, ਮੇਰੇ ਵਿਚਾਰ ਸ਼ਾਂਤ ਹੋ ਜਾਣ, ਨੀਂਦ ਨਹੀਂ ਆਉਂਦੀ। ਕੁਝ ਚੀਜ਼ਾਂ ਪਰਮਾਤਮਾ ਵੱਲੋਂ ਨੈਚੁਰਲੀ ਹੋ ਰਹੀਆਂ ਨੇ, ਕੁਦਰਤੀ ਹੋ ਰਹੀਆਂ ਨੇ ਔਰ ਸਾਡੇ ਸਰੀਰ ਵਿੱਚ, ਸਾਡੀ ਬੋਡੀ ਵਿੱਚ ਹੋ ਰਹੀਆਂ ਨੇ। ਸਾਡੇ ਸਾਹ ਚੱਲਣੇ, ਸਾਡੇ ਭੋਜਨ ਦਾ ਪਚਣਾ, ਨੀਂਦ ਦਾ ਆਉਣਾ, ਬਲੱਡ ਦਾ ਬੋਡੀ ਵਿੱਚ ਘੁੰਮਣਾ, ਇਹ ਕੁਦਰਤੀ ਹੋ ਰਿਹਾ ਹੈ। ਜੇ ਇਹ ਸਾਰਾ ਕੁਝ ਨੈਚੁਰਲੀ ਹੋ ਰਿਹਾ ਹੈ, ਇਹ ਜੇ ਸਾਰਾ ਕੁਝ ਕੁਦਰਤ ਕੁਦਰਤੀ ਹੋ ਰਿਹਾ ਹੈ, ਤੇ ਫਿਰ ਜਿਹੜੀਆਂ ਅਸੀਂ ਐਵੇਂ ਫਾਲਤੂ ਦੀਆਂ ਪੰਡਾਂ ਚਿੰਤਾਵਾਂ ਦੀਆਂ ਲੈ ਕੇ ਘੁੰਮ ਰਹੇ ਹਾਂ, ਇਹ ਵੀ ਵਿਅਰਥ ਨੇ। ਸਾਰਾ ਕੁਝ ਉਸ ਪਰਮਾਤਮਾ ਤੇ ਛੱਡ ਦਿਓ। ਜਿਵੇਂ ਬੇਨਤੀ ਕੀਤੀ ਨਾ ਵੀ ਕੁਝ ਪ੍ਰਤੀਸ਼ਤ ਬੰਦੇ ਦੇ ਹੱਥ ਵਿੱਚ ਹੈ, ਸਾਰੀਆਂ ਚੀਜ਼ਾਂ, ਸਾਰੇ ਫੈਕਟਰ ਬੰਦੇ ਦੇ ਹੱਥ ਵਿੱਚ ਨਹੀਂ ਹੁੰਦੇ। ਫਿਊਚਰ ਵਿੱਚ ਕਿਵੇਂ ਦਾ ਹੋਏਗਾ, ਪਰਮਾਤਮਾ ਕੀ ਕਰੇਗਾ, ਕਿਸ ਤਰ੍ਹਾਂ ਹੋਏਗਾ, ਇਹ ਸਾਰਾ ਕੁਝ ਉਸ ਉਸ ਵਾਹਿਗੁਰੂ ਦੇ ਹੱਥ ਹੈ।
ਇਸ ਕਰਕੇ ਗੁਰੂ ਸਾਹਿਬ ਤੇ ਇਹ ਵੀ ਕਹਿੰਦੇ ਨੇ ਆਪਣੀ ਬਾਣੀ ਵਿੱਚ ਕਿ ਕਾਠ ਕੀ ਪੁੱਤਰੀ ਕਹਾਂ ਕਰੈ ਬਪਰੀ ਖਿਲਾਵਣ ਹਾਰੋ ਜਾਣੈ, ਕਿ ਉਸ ਪਰਮਾਤਮਾ ਦੇ ਹੱਥ ਵਿੱਚ ਹੈ। ਬੰਦਾ ਤੇ ਉਹਦੀ ਬਣਾਈ ਹੋਈ ਪੁਤਲੀ ਹੈ, ਜਿਵੇਂ ਉਹਦੇ ਹੁਕਮ ਵਿੱਚ ਇਹਨੂੰ ਨਚਾਇਆ ਜਾ ਰਿਹਾ ਉਵੇਂ ਨੱਚ ਰਿਹਾ। ਸੋ ਇਸ ਕਰਕੇ ਜਿਹੜੀਆਂ ਅਸੀਂ ਚਿੰਤਾਵਾਂ ਦੀਆਂ, ਟੈਨਸ਼ਨਾਂ ਦੀਆਂ, ਫਿਕਰ ਦੀਆਂ ਪੰਡਾਂ ਲੈ ਕੇ ਘੁੰਮ ਰਹੇ ਹਾਂ ਨਾ ਸੰਗਤ ਜੀ, ਇਹਨੂੰ ਉਤਾਰਨ ਦੀ ਲੋੜ ਹੈ, ਇਹਦੇ ਚੋਂ ਮੁਕਤ ਹੋਣ ਦੀ ਲੋੜ ਹੈ। ਜਦੋਂ ਅਸੀਂ ਸਾਰਾ ਕੁਝ ਉਸ ਪਰਮਾਤਮਾ ਤੇ ਛੱਡ ਦਿਆਂਗੇ ਨਾ, ਉਹਦੇ ਭਾਣੇ ਵਿੱਚ ਰਹਿਣ ਲੱਗ ਜਾਂਗੇ, ਉਹਦੇ ਸ਼ੁਕਰ ਵਿੱਚ ਰਹਿਣ ਲੱਗ ਜਾਂਗੇ, ਤੇ ਇਹ ਸਾਰਾ ਬੋਝ ਹਲਕਾ ਹੋਣ ਲੱਗ ਜਾਏਗਾ। ਕਿਉਂਕਿ ਗੁਰੂ ਸਾਹਿਬ ਜੀ ਸਾਨੂੰ ਇਹ ਹੀ ਸਿਖਾ ਕੇ ਗਏ ਨੇ, ਕਿਉਂਕਿ ਜ਼ਿੰਦਗੀ ਵਿੱਚ ਦੁੱਖ ਤੇ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਨੇ, ਪਰ ਇਹਨਾਂ ਨੂੰ ਗੁਰੂ ਸਾਹਿਬ ਨਾਲ ਜੁੜ ਕੇ ਇਹਨਾਂ ਨੂੰ ਅਸੀਂ ਚੰਗੇ ਤਰੀਕੇ ਨਾਲ ਹੰਢਾ ਸਕੀਏ ਔਰ ਇਹਨਾਂ 'ਚ ਰਹਿੰਦਿਆਂ ਹੋਇਆਂ ਵੀ ਖੁਸ਼ ਰਹਿ ਸਕੀਏ, ਉਹਦੇ ਭਾਣੇ 'ਚ ਰਹਿ ਸਕੀਏ, ਇਹ ਅਸੀਂ ਗੁਰਬਾਣੀ ਦੇ ਨਾਲ ਜਿਹੜਾ ਉਹ ਜੁੜ ਕੇ ਸਿੱਖ ਸਕਦੇ ਹਾਂ। ਗੁਰੂ ਸਾਹਿਬ ਜੀ ਸਾਨੂੰ ਇਹ ਹੀ ਸਿਖਾ ਕੇ ਗਏ ਨੇ। ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੀਵਨ ਵੇਖ ਲਓ, ਹਾਲਾਂਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ, ਜਿਵੇਂ ਪਾਤਸ਼ਾਹ ਜੀ ਨੇ ਆਪਣੀ ਬਾਣੀ 'ਚ ਇਹ ਵੀ ਕਿਹਾ ਵੀ ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਗੁਰੂ ਨਾਨਕ ਦੇਵ ਸਾਹਿਬ ਤੇ ਖੜੇ ਹੀ ਉਹਨਾਂ ਨਾਲ ਹੋਏ ਨਾ ਜਿਨ੍ਹਾਂ ਦੇ ਜੀਵਨ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਸਨ, ਜਿਨ੍ਹਾਂ ਦੇ ਜੀਵਨ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਸਨ, ਉਹਨਾਂ ਦੇ ਜਾ ਕੇ ਦਰਵਾਜ਼ੇ ਖੜਕਾਏ ਨਾ। ਜਦੋਂ ਆਪ ਜੀ ਪਹਿਲੀ ਉਦਾਸੀ ਤੇ ਨਿਕਲੇ ਸਨ ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ, ਤੇ ਜਦੋਂ ਸੁਲਤਾਨਪੁਰ ਦੀ ਧਰਤੀ ਤੋਂ ਤੁਰੇ ਤੇ ਪਹਿਲਾ ਸਾਥੀ ਵੀ ਉਹਨਾਂ ਨੇ ਭਾਈ ਮਰਦਾਨਾ ਚੁਣਿਆ, ਜਿਨ੍ਹਾਂ ਨੂੰ ਨਗਰ ਦੇ ਲੋਕ ਕਹਿੰਦੇ ਸਨ ਵੀ ਇਹ ਤੇ ਮਰਾਸ਼ੀ ਜਾਤ ਵਿੱਚੋਂ ਹੈ, ਇਹਨਾਂ ਦੇ ਤੇ ਕੰਮ ਹੀ ਇਹ ਹੈ ਕਿ ਰਬਾਬ ਵਜਾ ਕੇ ਅਮੀਰਾਂ ਦੇ ਅੱਗੇ ਥੋੜ੍ਹਾ ਬਹੁਤਾ ਧਨ ਲਿਆ ਕੇ ਪਰਿਵਾਰ ਦਾ ਗੁਜ਼ਾਰਾ ਕਰਨਾ। ਜਦੋਂ ਗੁਰੂ ਨਾਨਕ ਦੇਵ ਸਾਹਿਬ ਨਾਲ ਪਹਿਲੀ ਵਾਰ ਮਿਲਾਪ ਹੋਇਆ ਸੀ ਭਾਈ ਮਰਦਾਨਾ ਜੀ ਦਾ, ਤੇ ਇਹੀ ਬਚਨ ਹੋਏ ਸਨ। ਇੱਕ ਦਿਨ ਗੁਰੂ ਨਾਨਕ ਦੇਵ ਸਾਹਿਬ ਖੇਤਾਂ 'ਚ ਬੈਠੇ ਹੋਏ ਸਨ ਤੇ ਕੰਨਾਂ ਵਿੱਚ ਨਾ ਰਬਾਬ ਵੱਜਣ ਦੀ ਆਵਾਜ਼ ਪਈ, ਬੜੀ ਮਿੱਠੀ ਆਵਾਜ਼, ਬੜੀ ਪਿਆਰੀ ਆਵਾਜ਼। ਇਸ ਤਰ੍ਹਾਂ ਦੀ ਆਵਾਜ਼ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਵਿਚਾਰਨ ਲੱਗੇ ਵੀ ਕਦੇ ਸੁਣਿਓ ਹੀ ਨਹੀਂ, ਕੌਣ ਰਬਾਬ ਵਜਾ ਰਿਹਾ। ਮੇਰੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਖੜੇ ਹੋ ਪਏ ਤੇ ਉਸ ਪਾਸੇ ਵੱਲ ਤੁਰ ਪਏ ਜਿੱਧਰੋਂ ਰਬਾਬ ਦੀ ਆਵਾਜ਼ ਆ ਰਹੀ ਸੀ। ਨੇੜੇ ਪਹੁੰਚੇ, ਭਾਈ ਮਰਦਾਨਾ ਜੀ ਆ ਕੇ ਖੇਤਾਂ 'ਚ ਇੱਕ ਰੁੱਖ ਥੱਲੇ ਬਹਿ ਕੇ ਰਬਾਬ ਵਜਾ ਰਹੇ ਨੇ। ਗੁਰੂ ਨਾਨਕ ਦੇਵ ਸਾਹਿਬ ਜੀ ਵੀ ਆ ਕੇ ਕੋਲ ਬਹਿ ਗਏ। ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣੀ ਬੰਦ ਕੀਤੀ ਤੇ ਪਾਤਸ਼ਾਹ ਜੀ ਨੇ ਪੁੱਛਿਆ ਵੀ ਤੇਰਾ ਨਾਂ ਕੀ ਹੈ? ਤੇ ਭਾਈ ਮਰਦਾਨਾ ਜੀ ਨੇ ਆਖਿਆ ਸੀ ਮੇਰਾ ਨਾਂ ਦਾਨਾ, ਮੇਰੇ ਪਿਤਾ ਦਾ ਨਾਮ ਹੈ ਭਾਈ ਬਦਰਾ, ਇਸੇ ਨਗਰ ਦਾ ਹੀ ਰਹਿਣ ਵਾਲਾ। ਗੁਰੂ ਨਾਨਕ ਸਾਹਿਬ ਨਾਲੋਂ ਦਸ ਸਾਲ ਵੱਡੇ ਸਨ ਭਾਈ ਮਰਦਾਨਾ ਜੀ ਉਮਰ ਵਿੱਚ। ਤੇ ਸਤਿਗੁਰੂ ਕਹਿਣ ਲੱਗੇ, ਦਾਨਿਆ, ਜੇ ਤੂੰ ਇਸ ਸੰਗੀਤ ਵਿੱਚ, ਜੇ ਇਹਨਾਂ ਰਾਗਾਂ ਦੇ ਵਿੱਚ ਗੁਰੂ ਦਾ ਸ਼ਬਦ ਪਾ ਕੇ ਗਾਏ ਨਾ, ਤੇ ਦਾਨੇ ਤੋਂ ਮਰਦਾਨਾ ਬਣ ਜਾਏਗਾ।
ਮਰਦਾਨੇ ਦਾ ਮਤਲਬ ਹੁੰਦਾ ਹੈ ਸੂਰਮਾ। ਗੁਰਬਾਣੀ 'ਚ ਵੀ ਇਹ ਸ਼ਬਦ ਆਇਆ ਮਰਦਾਨਾ, ਤੇ ਇਹ ਸੂਰਮੇ ਦੇ ਰੂਪ ਵਿੱਚ ਹੀ ਆਇਆ, ਬਹਾਦਰ ਸੂਰਮਾ। ਭਾਈ ਮਰਦਾਨਾ ਜੀ ਨੂੰ ਇੰਨਾ ਮਾਣ ਦੇ ਦਿੱਤਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਅਸੀਂ ਉਹ ਪੌੜੀਆਂ ਵੀ ਪੜ੍ਹਦੇ ਹਾਂ ਜਿਹੜੀਆਂ ਭਾਈ ਮਰਦਾਨਾ ਜੀ ਦੇ ਸਿਰਲੇਖ ਦੇ ਹੇਠ ਨੇ, ਜਿਨ੍ਹਾਂ ਨੂੰ ਮਰਾਸ਼ੀ ਕਿਹਾ ਜਾਂਦਾ ਸੀ, ਗਰੀਬ ਕਿਹਾ ਜਾਂਦਾ ਸੀ, ਨਿਮਾਣੇ ਕਿਹਾ ਜਾਂਦਾ ਸੀ। ਤੇ ਭਾਈ ਮਰਦਾਨਾ ਜੀ ਨੂੰ ਜਦੋਂ ਗੁਰੂ ਨਾਨਕ ਸਾਹਿਬ ਨੇ ਆਖਿਆ ਨਾ, ਮਰਦਾਨਿਆ ਆ ਚੱਲੀਏ, ਇਸ ਰਾਗ ਵਿੱਚ ਗੁਰੂ ਦਾ ਸ਼ਬਦ ਪਾ ਕੇ ਗਾ, ਆ ਲੋਕ ਇਹ ਲੋਕਾਈ ਸੜ ਰਹੀ ਹੈ ਦੁੱਖਾਂ ਦੇ ਵਿੱਚ, ਤਕਲੀਫਾਂ ਦੇ ਵਿੱਚ, ਆਪਸ ਦੇ ਵੈਰ ਵਿਰੋਧ ਵਿੱਚ, ਆ ਚੱਲੀਏ ਦੁਨੀਆ ਨੂੰ ਤਾਰੀਏ, ਸਿੱਧੇ ਰਾਹ ਪਾਈਏ। ਤੇ ਭਾਈ ਮਰਦਾਨਾ ਜੀ ਨੇ ਹੱਥ ਜੋੜ ਕੇ ਆਖਿਆ ਸੀ, ਸੱਚੇ ਪਾਤਸ਼ਾਹ ਗਰੀਬ ਪਰਿਵਾਰ ਵਿੱਚੋਂ ਆ, ਰਬਾਬ ਵਜਾ ਕੇ ਨਾ ਗੁਜ਼ਾਰਾ ਕਰਦਾ, ਜਦੋਂ ਕਿਸੇ ਦੀ ਵਿਆਹ ਸ਼ਾਦੀ ਹੁੰਦੀ ਹੈ ਨਾ ਉੱਥੇ ਰਬਾਬ ਵਜਾਉਣਾ, ਅਮੀਰਾਂ ਅੱਗੇ ਰਬਾਬ ਵਜਾਉਣਾ, ਥੋੜ੍ਹਾ ਬਹੁਤਾ ਪੈਸਾ ਆਉਂਦਾ, ਧਨ ਆਉਂਦਾ, ਪਰਿਵਾਰ ਦਾ ਗੁਜ਼ਾਰਾ ਹੁੰਦਾ, ਤੁਹਾਡੇ ਨਾਲ ਤੁਰ ਪਿਆ ਤੇ ਮੇਰੇ ਬੱਚੇ ਵੀ ਭੁੱਖੇ ਮਰ ਜਾਣਗੇ। ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਮਰਦਾਨਿਆ ਜਿੰਨੇ ਤੇਰੇ ਪਰਿਵਾਰ ਇਸ ਧਰਤੀ ਤੇ ਭੇਜਿਆ ਨਾ, ਬੱਚੇ ਭੇਜੇ ਨੇ, ਉਹਨੂੰ ਹੀ ਫਿਕਰ ਹੈ ਰੋਜੀ ਦਾ। ਕਈ ਵਾਰੀ ਨਾ ਬੰਦਾ ਹੀ ਵਿੱਚ ਮੁਸ਼ਕਲ ਬਣਿਆ ਹੁੰਦਾ। ਕਈ ਇਸ ਤਰ੍ਹਾਂ ਦੇ ਲੋਕ ਆਪਣੀ ਜ਼ਿੰਦਗੀ 'ਚ ਮੈਂ ਵੇਖੇ ਨੇ ਜਿਹੜੇ ਬੱਚਿਆਂ ਦਾ ਬੜਾ ਫਿਕਰ ਕਰਦੇ ਸੀ, ਜੀ ਬੜੀ ਗਰੀਬੀ ਹੈ, ਬੱਚਿਆਂ ਦਾ ਕੀ ਬਣੇਗਾ, ਇਹ ਕੰਮ ਇਹ ਕਿਵੇਂ ਹੋਏਗਾ। ਇਸ ਤਰ੍ਹਾਂ ਦੇ ਲੋਕ ਵੇਖੇ ਨੇ, ਉਹ ਦੁਨੀਆ ਤੋਂ ਚਲੇ ਗਏ, ਬਸ ਉਹਨਾਂ ਦੇ ਜਾਣ ਦੀ ਦੇਰ ਸੀ, ਸਾਰੇ ਕੰਮ ਰਾਸ ਹੋ ਗਏ, ਬੱਚੇ ਵੱਡੀਆਂ ਵੱਡੀਆਂ ਨੌਕਰੀਆਂ 'ਚ ਲੱਗ ਗਏ, ਵੱਡੇ ਵੱਡੇ ਕਾਰੋਬਾਰ ਸੈੱਟ ਕਰ ਲਏ। ਤੇ ਫਿਰ ਕਈ ਵਾਰ ਖਿਆਲ ਆਉਂਦਾ ਵੀ ਉਹ ਬੰਦਾ ਹੀ ਰੋਕ ਬਣਿਆ ਹੋਇਆ ਸੀ ਨਾ ਵਿੱਚ, ਉਹਦੀ ਚਿੰਤਾ ਹੀ ਰੋਕ ਬਣੀ ਹੋਈ ਸੀ, ਜਿਹੜਾ ਉਹ ਫਿਕਰ ਲੈ ਕੇ ਐਵੇਂ ਫਿਕਰ ਦੀਆਂ ਪੰਡਾਂ ਲੈ ਕੇ ਘੁੰਮ ਰਿਹਾ ਸੀ, ਉਹ ਹੀ ਵਿੱਚ ਰੋਕ ਬਣੇ ਹੋਏ ਸਨ। ਇਹਦਾ ਮਤਲਬ ਉਹ ਬੰਦੇ ਦੇ ਹੱਥ ਵਿੱਚ ਕੁਛ ਨਹੀਂ ਸੀ, ਪਰਮਾਤਮਾ ਦੇ ਹੱਥ ਵਿੱਚ ਸੀ ਵੀ ਜਦੋਂ ਕੁਛ ਹੋਣਾ ਸੀ ਉਦੋਂ ਹੀ ਹੋਣਾ ਸੀ। ਸਤਿਗੁਰੂ ਕਹਿਣ ਲੱਗੇ, ਮਰਦਾਨਿਆਂ ਜਿੰਨੇ ਤੇਰੇ ਬੱਚੇ ਤੇਰਾ ਪਰਿਵਾਰ ਭੇਜਿਆ ਨਾ, ਉਹਨੂੰ ਹੀ ਫਿਕਰ ਹੈ ਉਹਨਾਂ ਦੀ ਰੋਜੀ ਦਾ, ਤੂੰ ਕਾਹਤੋਂ ਫਿਕਰ ਕਰਦਾ? ਤੇ ਭਾਈ ਮਰਦਾਨਾ ਜੀ ਨਾਲ ਹੋ ਤੁਰੇ ਗੁਰੂ ਨਾਨਕ ਸਾਹਿਬ ਜੀ ਦੇ। ਸਭ ਤੋਂ ਪਹਿਲਾਂ ਕਿਹਦਾ ਦਰਵਾਜ਼ਾ ਖੜਕਾਇਆ? ਭਾਈ ਲਾਲੋ ਦਾ। ਸੁਲਤਾਨਪੁਰ ਦੀ ਧਰਤੀ, ਕਦੇ ਉਹਦਾ ਨਾਮ ਪਿਆ ਸੀ ਸੈਦਪੁਰ, ਕਦੇ ਉਹਦਾ ਨਾਮ ਪਿਆ ਸੀ ਸ਼ੇਰਪੁਰ, ਜਿਹਨੂੰ ਬਾਬਰ ਨੇ ਉਜਾੜਿਆ ਸੀ। ਤੇ ਭਾਈ ਲਾਲੋ ਦਾ ਦਰਵਾਜ਼ਾ ਖੜਕਾਇਆ। ਹਾਲਾਂਕਿ ਭਾਈ ਲਾਲੋ ਨਾ ਗੁਰੂ ਨਾਨਕ ਦੇਵ ਸਾਹਿਬ ਨੂੰ ਪਹਿਲਾਂ ਕਦੇ ਵੀ ਨਹੀਂ ਸਨ ਮਿਲੇ। ਸਤਿਗੁਰੂ ਐਮਨਾਬਾਦ ਦੀ ਧਰਤੀ ਤੇ ਗਏ। ਹੁਣ ਐਮਨਾਬਾਦ ਵਿੱਚ ਨਾ ਵੱਡੀਆਂ ਵੱਡੀਆਂ ਹਵੇਲੀਆਂ, ਵੱਡੇ ਵੱਡੇ ਘਰ, ਪਰ ਮੇਰੇ ਪਾਤਸ਼ਾਹ ਜੀ ਨੇ ਦਰਵਾਜ਼ਾ ਖੜਕਾਇਆ ਭਾਈ ਲਾਲੋ ਦਾ। ਕਹਿੰਦੇ ਲਾਲੋ ਦਰਵਾਜ਼ਾ ਖੋਲ। ਭਾਈ ਲਾਲੋ ਜੀ ਨੇ ਦਰਵਾਜ਼ਾ ਖੋਲ੍ਹਿਆ, ਵੇਖਿਆ ਗੁਰੂ ਨਾਨਕ ਦੇਵ ਸਾਹਿਬ ਖੜੇ ਨੇ।
ਹਾਲਾਂਕਿ ਹਜੇ ਪਛਾਣ ਨਹੀਂ ਹੋਈ ਗੁਰੂ ਨਾਨਕ ਦੇਵ ਸਾਹਿਬ ਜੀ ਦੀ, ਸੁਣਿਆ ਸੀ ਕਦੇ ਗੁਰੂ ਨਾਨਕ ਦੇਵ ਸਾਹਿਬ ਜੀ ਬਾਰੇ। ਅੰਦਰ ਆ ਗਏ ਪਾਤਸ਼ਾਹ ਜੀ, ਸਤਿਗੁਰੂ ਜੀ ਨੂੰ ਬਿਠਾਇਆ ਬੜੇ ਸਤਿਕਾਰ ਦੇ ਨਾਲ। ਤੇ ਜਦੋਂ ਭਾਈ ਮਰਦਾਨਾ ਜੀ ਤੋਂ ਪਤਾ ਲੱਗਾ ਨਾ ਵੀ ਇਹ ਧੰਨ ਗੁਰੂ ਨਾਨਕ ਦੇਵ ਸਾਹਿਬ, ਧੰਨ ਨਿਰੰਕਾਰੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਤੇ ਭਾਈ ਲਾਲੋ ਜੀ ਗੁਰੂ ਨਾਨਕ ਦੇਵ ਸਾਹਿਬ ਦੇ ਚਰਨਾਂ 'ਚ ਝੁਕ ਪਏ। ਸੱਚੇ ਪਾਤਸ਼ਾਹ, ਇਸ ਗਰੀਬ ਦੇ ਘਰ ਵਿੱਚ, ਇਸ ਗਰੀਬੜੇ ਦੇ ਘਰ ਵਿੱਚ ਚਰਨ ਪਾਏ, ਬਖਸ਼ਿਸ਼ ਕੀਤੀ। ਤੇ ਚੌਂਕਾ ਤਿਆਰ ਕਰਨ ਲੱਗੇ ਭਾਈ ਲਾਲੋ ਜੀ, ਕਿਉਂਕਿ ਉਹਨਾਂ ਸਮਿਆਂ 'ਚ ਨਾ ਇਸ ਤਰ੍ਹਾਂ ਦਾ ਬੜਾ ਵਿਤਕਰਾ ਚੱਲਦਾ ਸੀ। ਜਿਹੜੇ ਆਪਣੇ ਆਪ ਨੂੰ ਬੜੀ ਉੱਚੀ ਜਾਤ ਦੇ ਸਮਝਦੇ ਸੀ ਵੀ ਅਸੀਂ ਜਿੱਥੋਂ ਪ੍ਰਸ਼ਾਦਾ ਛਕਾਂਗੇ ਨਾ, ਉਹ ਸਪੈਸ਼ਲ ਚੌਂਕਾ ਤਿਆਰ ਕੀਤਾ ਹੋਏ, ਵੀ ਫਲਾਣੀ ਗਾਂ ਦਾ ਗੋਬਰ ਲਿਆ ਕੇ ਉਹ ਪਹਿਲਾਂ ਉਹਦਾ ਚੌਂਕੇ 'ਚ ਲੇਪ ਕੀਤਾ ਜਾਏ, ਪਹਿਲਾਂ ਫਿਰ ਲੱਕੜਾਂ ਨੂੰ ਧੋ ਕੇ ਲੱਕੜਾਂ ਸੁਕਾਈਆਂ ਜਾਣ, ਫਿਰ ਅੱਗ ਬਾਲੀ ਜਾਏ, ਫਿਰ ਪ੍ਰਸ਼ਾਦਾ ਤਿਆਰ ਹੋਏ। ਭਾਈ ਲਾਲੋ ਜੀ ਜਦੋਂ ਚੌਂਕਾ ਤਿਆਰ ਕਰਨ ਲੱਗੇ ਤੇ ਸਤਿਗੁਰ ਨੇ ਆਵਾਜ਼ ਮਾਰੀ, ਭਾਈ ਲਾਲੋ ਕੀ ਕਰਦਾ? ਤੇ ਭਾਈ ਲਾਲੋ ਕਹਿਣ ਲੱਗੇ, ਸੱਚੇ ਪਾਤਸ਼ਾਹ ਚੌਂਕਾ ਤਿਆਰ ਕਰਦਾ ਤੁਹਾਡੇ ਪ੍ਰਸ਼ਾਦੇ ਵਾਸਤੇ। ਸਤਿਗੁਰੂ ਕਹਿਣ ਲੱਗੇ, ਲਾਲੋ ਇਹ ਸਾਰੀ ਧਰਤੀ ਹੀ ਮੇਰਾ ਚੌਂਕਾ ਹੈ, ਇਹ ਸਾਰੀ ਧਰਤੀ ਮੇਰਾ ਚੌਂਕਾ ਹੈ, ਇਸ ਕਰਕੇ ਸਾਨੂੰ ਕਿਸੇ ਸਪੈਸ਼ਲ ਚੌਂਕੇ ਦੀ ਲੋੜ ਨਹੀਂ, ਇੱਥੇ ਹੀ ਲੈ ਆਓ ਪ੍ਰਸ਼ਾਦਾ ਤਿਆਰ ਕਰਕੇ। ਤੇ ਜਦੋਂ ਕੋਧਰੇ ਦਾ ਪ੍ਰਸ਼ਾਦਾ ਲਿਆਏ ਨਾ ਤਿਆਰ ਕਰਕੇ, ਤੇ ਭਾਈ ਮਰਦਾਨਾ ਜੀ ਹਾਲਾਂਕਿ ਸੋਚਦੇ ਨੇ ਵੀ ਅੱਜ ਕੋਧਰੇ ਦਾ ਪ੍ਰਸ਼ਾਦਾ ਛਕਣ ਲੱਗੇ ਆ, ਪਤਾ ਨਹੀਂ ਕਿਵੇਂ ਦਾ ਸਵਾਦ ਹੋਏਗਾ। ਜਦੋਂ ਪਹਿਲੀ ਬੁਰਕੀ ਪਾਈ ਨਾ ਮੁਖ ਵਿੱਚ ਤੇ ਇੰਨਾ ਆਨੰਦ ਆਇਆ, ਤੇ ਭਾਈ ਮਰਦਾਨਾ ਜੀ ਨੇ ਪ੍ਰਸ਼ਾਦਾ ਛਕ ਕੇ ਆਖਿਆ ਸੀ ਗੁਰੂ ਨਾਨਕ ਸਾਹਿਬ ਜੀ ਨੂੰ, ਸੱਚੇ ਪਾਤਸ਼ਾਹ ਇੰਨਾ ਰਸ ਆਇਆ ਨਾ ਪ੍ਰਸ਼ਾਦਾ ਛਕ ਕੇ, ਇੰਨਾ ਰਸ ਤੇ ਮੈਨੂੰ ਅੱਜ ਤੱਕ ਆਪਣੀ ਜ਼ਿੰਦਗੀ 'ਚ ਅਨੇਕਾਂ ਤਰ੍ਹਾਂ ਦੇ ਪਦਾਰਥ ਛਕ ਕੇ ਵੀ ਨਹੀਂ ਆਇਆ। ਸਤਿਗੁਰ ਕਹਿਣ ਲੱਗੇ, ਮਰਦਾਨਿਆ ਇਸ ਪ੍ਰਸ਼ਾਦੇ 'ਚ ਰਸ ਇਸ ਕਰਕੇ ਹੈ ਕਿਉਂਕਿ ਭਾਈ ਲਾਲੋ ਨੇ ਬੜੇ ਪ੍ਰੇਮ ਨਾਲ ਪ੍ਰਸ਼ਾਦਾ ਤਿਆਰ ਕੀਤਾ ਹੈ। ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਹੱਕ ਹਲਾਲ ਦੀ ਕਮਾਈ ਦਾ ਪ੍ਰਸ਼ਾਦਾ ਹੈ। ਵੱਡੀ ਗੱਲ ਇਹ ਹੈ, ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ। ਹਾਲਾਂਕਿ ਮਲਕ ਭਾਗੋ ਦੇ ਘਰ ਪਹਿਲਾਂ ਜਾ ਸਕਦੇ ਸੀ ਗੁਰੂ ਨਾਨਕ ਦੇਵ ਸਾਹਿਬ, ਸੁਨੇਹੇ ਵੀ ਮਿਲੇ, ਦੋ ਤਿੰਨ ਵਾਰ ਸੁਨੇਹਾ ਮਿਲਿਆ ਵੀ ਮਲਕ ਭਾਗੋ ਦੇ ਘਰ ਵਿੱਚ ਅੱਜ ਬ੍ਰਹਮ ਭੋਜ ਹੈ, ਆਓ ਸਾਰੇ। ਪਾਤਸ਼ਾਹ ਨਹੀਂ ਗਏ। ਜਦੋਂ ਫਿਰ ਜਾਣਾ ਪਿਆ ਸਤਿਗੁਰੂ ਨੂੰ, ਗਏ ਤੇ ਉੱਥੇ ਜਾ ਕੇ ਪ੍ਰਤੱਖ ਵਿਖਾ ਵੀ ਦਿੱਤਾ, ਮਲਕ ਭਾਗੋ ਆਹ ਵੇਖ ਕਿੱਕਰ ਦਾ ਬੀਜ, ਇਹ ਨਾ ਬੜਾ ਮੁਲਾਇਮ ਹੁੰਦਾ ਹੈ। ਕਿੱਕਰ ਦਾ ਬੀਜ ਨਾ ਜਿੰਨੇ ਵੀ ਰੁੱਖਾਂ ਬੂਟਿਆਂ ਦੇ ਬੀਜ ਹੁੰਦੇ ਨੇ ਨਾ, ਸਾਰਿਆਂ ਨਾਲੋਂ ਜ਼ਿਆਦਾ ਮੁਲਾਇਮ ਬੀਜ ਹੁੰਦਾ ਕਿੱਕਰ ਦਾ ਬੀਜ। ਸਤਿਗੁਰ ਕਹਿਣ ਲੱਗੇ, ਮਲਕ ਭਾਗੋ ਆਹ ਬੀਜ ਬੜਾ ਮੁਲਾਇਮ ਹੈ, ਪਰ ਜਦੋਂ ਇਹਨੂੰ ਜ਼ਮੀਨ 'ਚ ਬੀਜ ਦਿੱਤਾ ਜਾਂਦਾ ਨਾ, ਜਦੋਂ ਇਹਦਾ ਰੁੱਖ ਬਣ ਜਾਂਦਾ ਹੈ, ਇਸ ਮੁਲਾਇਮ ਬੀਜ ਦੇ ਵਿੱਚੋਂ ਹੀ ਫਿਰ ਕੰਡੇ ਨਿਕਲਦੇ ਨੇ ਜਿਹੜੇ ਪਤਾ ਨਹੀਂ ਕਿੰਨੇ ਹੀ ਰਾਹੀਆਂ ਦੇ ਪੈਰਾਂ ਨੂੰ ਵਿੰਨ ਸੁੱਟਦੇ ਨੇ। ਇਹ ਜਿਹੜੀ ਤੂੰ ਲੋਕਾਂ ਨਾਲ ਠੱਗੀਆਂ ਮਾਰ ਕੇ, ਝੂਠ ਬੋਲ ਕੇ, ਆ ਫਰੇਬ ਕਰਕੇ ਚਲਾਕੀਆਂ ਨਾਲ ਧਨ ਇਕੱਠਾ ਕੀਤਾ ਹੋਇਆ ਨਾ, ਇਹ ਭਾਵੇਂ ਤੂੰ ਬੜਾ ਇਕੱਠਾ ਕਰ ਲਿਆ, ਅੱਜ ਤੇ ਕਿੱਕਰ ਦੇ ਬੀਜ ਵਾਂਗਰਾਂ ਬੜਾ ਮੁਲਾਇਮ ਲੱਗਦਾ, ਚੰਗਾ ਲੱਗਦਾ, ਪਰ ਇਹਦੀਆਂ ਸੂਲਾਂ ਕਦੇ ਤੇਰੇ ਅੰਦਰ ਨੂੰ ਬੜੀਆਂ ਤੰਗ ਕਰਨਗੀਆਂ, ਬੜਾ ਬੇਚੈਨ ਕਰਨਗੀਆਂ, ਬੜਾ ਅਸ਼ਾਂਤ ਕਰਨਗੀਆਂ, ਬੜਾ ਦੁਖੀ ਕਰਨਗੀਆਂ। ਫਿਰ ਕੋਈ ਰਾਹ ਨਹੀਂ ਲੱਭਣਾ। ਇਹਨਾਂ ਇਸ ਪੈਸੇ ਨਾਲ ਬਾਹਰ ਦੀਆਂ ਸਹੂਲਤਾਂ ਤੇ ਬੜੀਆਂ ਖਰੀਦ ਲਏਗਾ, ਜਿੱਦਣ ਮਨ ਬੇਚੈਨ ਹੋਏਗਾ ਨਾ, ਮਨ ਤੰਦੂਰ ਵਾਂਗਰਾਂ ਤਪਣ ਲੱਗ ਜਾਏਗਾ, ਫਿਰ ਇਹਨਾਂ ਸਹੂਲਤਾਂ ਦੇ ਵਿੱਚੋਂ ਅੰਦਰ ਦੀ ਸ਼ਾਂਤੀ ਨਸੀਬ ਨਹੀਂ ਹੋਣੀ। ਉਹ ਤੇ ਹੱਕ ਹਲਾਲ ਦੀ ਕਮਾਈ ਚੋਂ ਹੀ ਮਿਲਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਭਾਈ ਲਾਲੋ ਜੀ ਤੇ, ਤੇ ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਇੰਨਾ ਸਤਿਕਾਰ ਦੇਤਾ ਭਾਈ ਲਾਲੋ ਜੀ ਨੂੰ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਸੱਤ ਵਾਰੀ ਨਾਮ ਆਇਆ ਜੀ ਭਾਈ ਲਾਲੋ ਜੀ ਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ। ਪਹਿਲਾ ਸਾਥੀ ਭਾਈ ਮਰਦਾਨਾ, ਗੁਰਬਾਣੀ 'ਚ ਨਾਮ ਆਇਆ, ਅਮਰ ਕਰ ਦਿੱਤਾ। ਤੇ ਜਿਹੜਾ ਸਭ ਤੋਂ ਪਹਿਲਾ ਘਰ ਘਰ ਚੁਣਿਆ ਉਦਾਸੀਆਂ ਦੇ ਸਮੇਂ ਭਾਈ ਲਾਲੋ ਜੀ ਦਾ, ਗੁਰਬਾਣੀ 'ਚ ਮੁਖਾਤਬ ਹੋ ਕੇ ਪਾਤਸ਼ਾਹ ਨੇ ਭਾਈ ਲਾਲੋ ਦਾ ਜ਼ਿਕਰ ਕੀਤਾ। ਤੇ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਤੇ ਭਾਈ ਲਾਲੋ ਜੀ ਦਾ ਜ਼ਿਕਰ ਵੀ ਜ਼ਰੂਰ ਆਉਂਦਾ ਹੈ, ਸਾਡੀ ਜ਼ੁਬਾਨ ਤੇ ਭਾਈ ਲਾਲੋ ਜੀ ਦਾ ਨਾਮ ਵੀ ਜ਼ਰੂਰ ਆਉਂਦਾ ਹੈ। ਇਸ ਤਰ੍ਹਾਂ ਦੀਆਂ ਬਖਸ਼ਿਸ਼ਾਂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵਰਤਾਈਆਂ ਸਨ।